ਜਦੋਂ ਆਪਾਂ ਪੁਰਾਣੇ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਜਿੰਨੇ ਵੀ ਵੱਡੇ ਵੱਡੇ ਪਿੰਡ ਜਾਂ ਵੱਡੇ ਵੱਡੇ ਕਸਬੇ ਵਸੇ ਨੇ, ਉਹ ਪੁਰਾਣੇ ਸਰਦਾਰਾਂ ਦੇ ਨਾਵਾਂ ਤੇ ਬਣੇ ਆ। ਉਦੋਂ ਪਰਿਵਾਰ ਵਿੱਚ ਮੈਂਬਰ ਜ਼ਿਆਦੇ ਹੁੰਦੇ ਸੀ, ਪੰਜ ਪੰਜ ਸੱਤ ਸੱਤ ਪੁੱਤ ਹੋਣੇ, ਡੰਗਰ ਜ਼ਿਆਦੇ ਹੋਣੇ, ਮੱਝਾਂ ਗਾਵਾਂ ਜ਼ਿਆਦੀਆਂ ਹੋਣੀਆਂ। ਜਿੱਥੇ ਜਿੰਨੇ ਜਾ ਕੇ ਝੰਡਾ ਗੱਡ ਦਿੱਤਾ, ਉੱਥੇ ਉਹਦੇ ਨਾਂ ਦਾ ਹੀ ਪਿੰਡ ਬੱਝ ਜਾਂਦਾ ਸੀ। ਆਹ ਦਰਿਆ ਜਮਨਾ ਦੇ ਕੰਢੇ ਉੱਤੋਂ ਦਿੱਲੀ ਦੇ ਲਾਗੇ ਪੈਂਦਾ ਭੋਗਲ, ਅੱਜ ਵੀ ਹੈਗਾ, ਉਹ ਦਿੱਲੀ ਸ਼ਹਿਰ ਚ ਆ ਗਿਆ। ਕਦੀ ਉਸ ਭੋਗਲ ਪਿੰਡ ਦੇ ਵਿੱਚੋਂ ਇੱਕ ਜ਼ਿਮੀਂਦਾਰ ਉੱਠਿਆ, ਉਹਨੇ ਮਾਝੇ ਵਿੱਚ ਆ ਕੇ ਆਪਣੇ ਨਾਂ ਦੀ ਝੰਡੀ ਗੱਡੀ, ਆਪਣੇ ਨਾਂ ਤੇ ਪਿੰਡ ਵਸਾਇਆ। ਉਹਦਾ ਨਾਂ ਸੀ ਜ਼ਿਮੀਂਦਾਰ ਭਿੱਖੀ, ਉਹਦੇ ਨਾਂ ਤੇ ਪਿੰਡ ਬਣ ਗਿਆ ਭਿੱਖੀ ਵਿੰਡ। ਉਹਦੇ ਪੰਜ ਪੁੱਤ ਨੇ, ਪੰਜਾਂ ਦੇ ਨਾਵਾਂ ਤੇ ਪੰਜ ਪਿੰਡ ਨੇ। ਮੈਂ ਲੈ ਕੇ ਤੁਹਾਨੂੰ ਕਿਤੇ ਹੋਰ ਜਾਣਾ, ਸਿਰਫ ਉਦਾਹਰਣ ਦੇ ਤੌਰ ਤੇ ਕਿ ਬੰਦਿਆਂ ਦੇ ਨਾਵਾਂ ਤੇ ਪਿੰਡ ਕਿੱਦਾਂ ਵਸ ਜਾਂਦੇ ਨੇ। ਉਹਦੇ ਪੰਜ ਪੁੱਤ ਹੋਏ ਨੇ। ਵੱਡੇ ਦਾ ਨਾਂ ਸੀ ਪੂਲਾ ਤੇ ਪੂਲੇ ਦੇ ਨਾਂ ਤੋਂ ਪਿੰਡ ਬਣਦਾ ਪੂਲਾ। ਦੂਜੇ ਦੇ ਪਹੂ, ਉਹਦੇ ਨਾਂ ਤੇ ਬਣਿਆ ਪਿੰਡ ਪਹੂ ਵਿੰਡ। ਤੀਜੇ ਦਾ ਨਾਂ ਹੈ ਦਰਾਜ, ਉਹਦੇ ਨਾਂ ਤੇ ਬਣਿਆ ਦਰਾਜ ਕੇ। ਇੱਕ ਦਾ ਨਾਂ ਹੈ ਭਲਵਾਨ, ਉਹਦੇ ਨਾਂ ਤੇ ਪਿੰਡ ਬਣਿਆ ਭਲਵਾਨ ਕੇ। ਤੇ ਇੱਕ ਦਾ ਨਾਂ ਹੈ ਵੀਰਮ। ਜਦੋਂ ਉਹ ਖਾਲੜੇ ਨੂੰ ਜਾਈਏ ਰਾਹ 'ਚ ਪਿੰਡ ਵੀਰਮ ਪੈਂਦਾ। ਇਹ ਵੀਰਮ ਪਿੰਡ ਉਸ ਜ਼ਿਮੀਂਦਾਰ ਭਿੱਖੀ ਦੇ ਪੁੱਤ ਦੇ ਨਾਂ ਤੇ ਬਣਿਆ। ਆ ਬੁੱਟਰ ਸਰਦਾਰਾਂ ਦਾ ਵਸਾਇਆ ਹੋਇਆ ਵਾਂ। ਇਸੇ ਤਰ੍ਹਾਂ ਬੰਦਿਆਂ ਨੇ ਆਪਣੀਆਂ ਗੋਤਾਂ ਦੇ ਉੱਤੇ, ਬੰਦਿਆਂ ਨੇ ਆਪਣੇ ਨਾਵਾਂ ਦੇ ਉੱਤੇ ਪਿੰਡ ਵਸਾਏ।